ਦੱਸਿਓ ਲਾਲੀ ਨੀਗਰ ਜੀ ਕਟਨਾ ਜੀ ਇੱਥੇ ਹੋਈ ਆ ਰਾਤੀ ਕੋਈ ਮਤਲਬ 3 ਕੋਈ 3 ਵਜੇ 3:31 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਸ ਜਸ ਸੀਸੀਟੀਵੀ ਚ ਆਇਆ ਦਾ ਉਦੋਂ ਕਿੰਨੀ ਗਰਾੜ ਸੀ ਔਰ ਉਹ ਅੰਦਰ ਗਿਆ ਵੈ 3 ਵਜੇ 34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤੇ 3 ਮਿੰਟ ਦੇ ਵਿੱਚ ਦੋ ਲੋਕ ਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਖਾਲੀ ਹੈ ਨਹੀਂ ਹਰ ਰੋਜ਼ ਮਟਾਲਾ ਦੇ ਵਿੱਚ ਕੋਈ ਨਾ ਕੋਈ 1 2 3 4 ਵਾਰ ਤਾਂ ਹੋ ਰਹੀਆਂ ਨੇ ਕੋਈ ਇੱਕ ਦਿਨ ਅਸਾਂ ਮਹਿਫੂਜ਼ ਨਹੀਂ ਆ ਰਿਆ ਕਦੀ ਮੋਬਾਈਲ ਕਦੀ ਕਿਸੇ ਦੀ ਕੋਠੀ ਚ ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਿਲ ਵਾਰਦਾਤ ਹੋਈ ਹੈ ਰਲਾ ਕਿਸੇ ਕੋਣੀ ਚ ਫੜੇ ਗਏ ਨੇ ਬੰਦੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਬਜਿਹਲੇ ਆ ਬੰਦੇ ਫੜੇ ਗਏ ਨੇ ਪਰਸੋਂ ਇਹ ਜਿਹੜਾ ਇਲਾਕਾ ਵੈ ਬੀਕੋ ਵਾਲਾ ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਰ ਰਖੀ ਜਾਵੇ ਨਕੀਲ ਪਾਈ ਜਾਵੇ ਕਿਉਂਕਿ 100% ਦੇ ਵਿੱਚ ਜੇ ਬੰਦੇ ਇਹ ਸ਼ਾਮਲ ਨੇ ਕੋਈ ਵੀ ਦਿਨੇ ਸਣ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ ਕੋਈ ਮੋਬਾਈਲ ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਪਲੂਟ ਨਹੀਂ ਹੁੰਦੀ ਪਈ ਕਿੱਦਾਂ ਦਾ ਹੁਲਿਆ ਸੀ ਜਿਹੜਾ ਇਹ ਚੁੱਕ ਕੇ ਹੁਲਿਆ ਨੇ ਮੂੰਹ ਮੰਨਿਆ ਸੀ ਇਹਨੇ ਆਪਣਾ ਜਗੜ ਵਰਗੀ ਜਗੜ ਪਾਈ ਸੀ ਇਸ ਤੋਂ ਪਹਿਲਾਂ ਇੱਕ ਮਤਲਬ ਸਾਡੇ ਬਿਆਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਲੈ ਮੋਟਰਸਾਈਕਲ ਦੇ ਉਹ ਮੋਟਰਸਾਈਕਲ ਉਹ ਚੁੱਕ ਕੇ ਉਹ ਆਪਣੇ ਇੱਕ ਦੁਕਾਨ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ ਕੋਈ ਉਹਨਾਂ ਨੂੰ ਕਿਸੇ ਕਿਸਨਾ ਕੋਈ ਗੋਪਨੀ ਪ੍ਰਸ਼ਾਸਨ ਦਾ ਤੁਹਾਨੂੰ ਕੋਈ ਡਰ ਨਹੀਂ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ ਦੇਖੋ ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ ਲੇਕਿਨ ਉਹਨਾਂ ਦਾ ਹੌਂੜ ਰਿਆ ਤੇਜ ਹੁੰਦਾ ਹੈ ਹੌਂੜ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਵੀ ਹੁੰਦਾ ਉਹ ਜ਼ਾਇਦ ਦੇ ਹੁੰਦਾ ਜੇ ਨੰਗ ਜਾਂਦਾ ਆਪਣੇ ਹੋਰ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਮੋਟਰਸਾਈਕਲ ਕਿਹੜਾ ਹੈ ਜਿਹੜਾ ਚੋਰੀਆ ਮੋਟਰ ਸਪਲੈਂਡਰ ਮੋਟਰਸਾਈਕਲ ਸੀ